ਮਨਪ੍ਰੀਤ ਬਾਦਲ ਮੁਰਦਾਬਾਦ! ਮਨਪ੍ਰੀਤ ਬਾਦਲ ਮੁਰਦਾਬਾਦ! ਮਨਪ੍ਰੀਤ ਬਾਦਲ।
ਫ਼ਰੰਟ ਲਾਈਨ ਪੈਰਾਮੈਡੀਕਲ ਸਟਾਫ ਬਠਿੰਡਾ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਉਹਨਾਂ ਵੱਲੋਂ ਡੀਸੀ ਦਫ਼ਤਰ ਬਠਿੰਡਾ ਅੱਗੇ ਪੱਕਾ ਧਰਨਾ ਲਗਾਇਆ ਗਿਆ। ਆਓ ਦੇਖਦੇ ਹਾਂ ਮਨੋਜ ਚਰਖੀਵਾਲ ਦੀ ਰਿਪੋਰਟ।
ਯੋਧੇ ਜਿੰਦਾਬਾਦ! ਕਰੋਨਾ ਯੋਧੇ ਜਿੰਦਾਬਾਦ! ਕਰੋਨਾ ਯੋਧੇ ਜਿੰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 400।
ਮੇਰਾ ਨਾਮ ਸੁਖਰਾਜ ਸਿੰਘ ਹੈ ਜੀ। ਹਾਂ ਸਰ, ਅਸੀਂ ਅੱਜ ਬਠਿੰਡਾ ਸ਼ਹਿਰ 'ਚ ਮਨਪ੍ਰੀਤ ਬਾਦਲ ਜੀ ਦੇ ਸ਼ਹਿਰ 'ਚ ਪ੍ਰੋਟੈਸਟ ਕੀਤਾ। ਇਹ ਇਸ ਕਰਕੇ ਹੈ ਕਿ ਅਸੀਂ ਬਹੁਤ ਚਿਰ ਦੇ ਦੁਖੀ ਹੋਏ ਫਿਰਦੇ ਹਾਂ। ਡੇਢ ਮਹੀਨਾ ਹੋ ਗਿਆ ਸਾਨੂੰ ਸੜਕਾਂ ਤੇ ਤੁਰੇ ਫਿਰਦਿਆਂ ਨੂੰ। ਇਸ ਬਠਿੰਡੇ ਸ਼ਹਿਰ 'ਚ ਵੀ ਅੱਜ ਅਸੀਂ ਆਪਦੇ ਪੱਕੇ ਧਰਨੇ ਦਾ ਆਗਾਜ਼ ਕੀਤਾ। ਇਹ ਤੋਂ ਪਹਿਲਾਂ ਸਾਡਾ ਧਰਨਾ ਜਿਹੜਾ ਹੈਗਾ ਪਟਿਆਲੇ 'ਚ ਨਿਰੰਤਰ ਤੌਰ ਤੇ ਚੱਲ ਰਿਹਾ ਹੈਗਾ। ਬਠਿੰਡਾ ਸ਼ਹਿਰ 'ਚ ਸਾਡਾ ਇਹ ਮਕਸਦ ਸੀ, ਅੱਜ ਅਸੀਂ ਸ਼ਹਿਰ ਨੂੰ ਜਾਮ ਕਰਨਾ। ਜੋ ਮਨਪ੍ਰੀਤ ਬਾਦਲ ਜੀ ਹੈ, 4 ਤਰੀਕ ਨੂੰ ਕੈਬਨਿਟ ਦੀ ਮੀਟਿੰਗ ਹੋ ਰਹੀ ਹੈ, ਉਹਦੇ ਵਿੱਚ ਮਨਪ੍ਰੀਤ ਬਾਦਲ ਜੀ ਵੀ ਸ਼ਾਮਲ ਹੈ। ਉਹਨਾਂ ਨੇ ਜੋ ਕੱਚੇ ਮੁਲਾਜ਼ਮ ਹੈ, ਟੈਂਪਰੇਰੀ ਹੈ, ਡੇਲੀ ਬੇਸਿਸ ਹੈ, ਉਹਨਾਂ ਨੂੰ ਪੱਕੇ ਕਰਨ ਦੇ ਰਾਹ ਤੇ ਤੁਰੀ ਹੈ ਸਰਕਾਰ, ਪਰ ਸਾਡਾ ਕੋਈ ਜ਼ਿਕਰ ਨਹੀਂ ਕੀਤਾ ਜਾ ਰਿਹਾ। ਇੱਥੇ ਹੁਣ ਅਸੀਂ ਆਪਦਾ ਪ੍ਰਦਰਸ਼ਨ ਕੀਤਾਗਾ। ਇੱਥੋਂ ਤੱਕ ਕਿ ਪੀਆਰਟੀਸੀ ਵਾਲਿਆਂ ਨੇ ਸਾਡੇ ਨਾਲ ਧੱਕਾ ਕੀਤਾ, ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਆਪਦਾ ਸ਼ਾਂਤਮਈ ਢੰਗ ਨਾਲ ਆਪਦਾ ਪ੍ਰਦਰਸ਼ਨ ਕਰ ਰਹੇ ਸੀ। ਬਾਕੀ ਇਹ ਦੇਖੋ, ਸਾਨੂੰ ਲੋੜ ਕੀ ਪਈ ਸੜਕਾਂ ਤੇ ਆਉਣ ਦੀ ਇਹਨਾਂ ਸਰਕਾਰਾਂ ਕਰਕੇ? ਜੇ ਇਹੀ ਚੰਗੀਆਂ ਹੁੰਦੀਆਂ, ਅਸੀਂ ਕਿਉਂ ਸੜਕਾਂ ਤੇ ਆਉਂਦੇ? ਜਦੋਂ ਕੋਈ ਘਰੋਂ ਬਾਹਰ ਨਹੀਂ ਨਿਕਲਦਾ ਸੀ, ਉਸ ਟਾਈਮ 'ਚ ਤਾਂ ਅਸੀਂ ਮੌਤ ਦੇ ਮੂੰਹ 'ਚ ਕੰਮ ਕੀਤਾਗਾ।
ਇਹ ਪ੍ਰਦਰਸ਼ਨ ਕਰਕੇ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਇਹ ਪ੍ਰਦਰਸ਼ਨ ਕਰਕੇ ਸਰਕਾਰ ਨੂੰ ਉਸ ਸਰਕਾਰ ਦੀ ਨਾਕਾਮੀ ਦਿਖਾਉਣਾ ਚਾਹੁੰਦੇ ਆ ਕਿ ਤੁਹਾਡੇ ਨਾਂ 'ਚ ਇਨਸਾਨੀ ਨਾਂ ਦੀ ਚੀਜ਼ ਹੈ। ਆਪ ਕੈਪਟਨ ਸਾਹਿਬ, ਮੋਦੀ ਸਰਕਾਰ ਨੂੰ ਕਹਿੰਦੇ ਆ ਕਿਸਾਨਾਂ ਨਾਲ ਧੱਕਾ ਕਰਦੀ ਹੈ, ਪਰ ਸਾਡੇ ਨਾਲ ਧੱਕਾ ਤਾਂ ਤੁਸੀਂ ਕਰੀ ਜਾਂਦੇ ਹੋ। ਕਿੱਥੋਂ ਦਾ ਇਨਸਾਫ ਹੈ? ਮੌਤ ਦੇ ਮੂੰਹ 'ਚ ਸਾਥੋਂ ਕੰਮ ਕਰਾ ਕੇ ਸਾਨੂੰ ਪਰਾਂ ਵਗਾ ਕੇ ਮਾਰਿਆ, ਇਹ ਤੋਂ ਉਲਟ ਸਾਡੇ ਤੇ ਭਰਤੀ ਕੱਢੀ ਜਾਂਦੇ ਹੋ।
ਜੇ ਸਰਕਾਰ ਨੇ ਤੁਹਾਡੀਆਂ ਮੰਗਾਂ ਨਾ ਮੰਨੀਆਂ ਤਾਂ ਅਗਲਾ ਕਦਮ ਤੁਹਾਡਾ ਹੁਣ ਕੀ ਹੋਏਗਾ?
ਦੇਖੋ ਜੀ, ਸਾਡੀ ਪ੍ਰਕਿਰਿਆ ਜਾਰੀ ਹੈ। 3 ਤਰੀਕ ਨੂੰ ਅਸੀਂ ਪਟਿਆਲੇ ਮੋਤੀ ਮਹਿਲ ਦਾ ਘਿਰਾਓ ਕਰਨ ਜਾ ਰਹੇ ਹਾਂ। ਜੇ ਸਰਕਾਰਾਂ ਸਾਡੀ ਮੰਗਾਂ ਨਹੀਂ ਮੰਨਦੀ, ਇੱਥੋਂ ਤੱਕ ਕਿ ਅਸੀਂ ਕਿਸਾਨ ਯੂਨੀਅਨ ਦਾ ਵੀ ਸਾਥ ਲਵਾਂਗੇ ਜੇ ਸਾਨੂੰ ਲੋੜ ਪਈ ਤਾਂ।
ਮੇਰਾ ਨਾਮ ਚਮਕੌਰ ਸਿੰਘ ਹੈ ਜੀ। ਸੰਘਰਸ਼ ਕੀਤਾ ਆ ਰਿਹਾ, ਪਿਛਲੇ ਅਸੀਂ 2 ਮਹੀਨੇ ਤੋਂ ਸੰਘਰਸ਼ ਤਾਂ ਕਰ ਰਹੇ ਹਾਂ, ਪਰ ਸਾਨੂੰ ਉਹਦਾ ਕੋਈ ਲਾਭ ਨਹੀਂ ਹੋਇਆ। ਪਟਿਆਲੇ ਦੇ ਵਿੱਚ ਸਾਡਾ ਲਗਭਗ ਪਿਛਲੇ 14 ਦਿਨਾਂ ਤੋਂ ਧਰਨਾ ਪੱਕਾ ਲੱਗਿਆ ਹੋਇਆ ਔਰ ਇੱਥੇ ਅਸੀਂ ਰੋਸ ਮਾਰਚ ਕਰ ਰਹੇ ਹਾਂ। ਅੱਜ ਮਨਪ੍ਰੀਤ ਬਾਦਲ, ਜਿਨ੍ਹਾਂ ਦਾ ਕਾਂਗਰਸ ਸਰਕਾਰ ਦੇ ਵਿੱਚ ਬਹੁਤ ਵੱਡਾ ਸਹਿਯੋਗ ਆ, ਅਸੀਂ ਉਹਨਾਂ ਨੂੰ ਵੀ ਅੱਜ ਮਤਲਬ ਇਹ ਕਹਿਣਾ ਚਾਹੁੰਦੇ ਆ ਵੀ ਘੱਟੋ ਘੱਟ ਉਹਨਾਂ ਕਰੋਨਾ ਯੋਧਿਆਂ ਬਾਰੇ ਸੋਚਿਆ ਜਾਵੇ ਜਿਨ੍ਹਾਂ ਨੇ ਪੰਜਾਬ ਸਰਕਾਰ ਦਾ ਉਸ ਵੇਲੇ ਸਾਥ ਦਿੱਤਾ ਜਦੋਂ ਕੋਈ ਪਰਿਵਾਰ ਦਾ ਮੈਂਬਰ ਆਪਣੇ ਪਰਿਵਾਰ ਦੇ ਮੈਂਬਰ ਨੂੰ ਹੱਥ ਲਾਉਣਾ ਤੇ ਬੁਲਾਉਣਾ ਵੀ ਮੁਨਾਸਿਬ ਨਹੀਂ ਸਮਝਦਾ ਸੀ। ਪਰ ਮਨਪ੍ਰੀਤ ਬਾਦਲ ਜੀ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ, ਅੱਜ ਤੁਹਾਡੇ ਸ਼ਹਿਰ ਦੇ ਲੋਕ ਅਲੱਗ-ਅਲੱਗ ਡਿਸਟ੍ਰਿਕਟਾਂ ਦੇ ਲੋਕ ਅੱਜ ਇੱਥੇ ਪਹੁੰਚੇ ਹੋਏ ਨੇ। ਪ੍ਰਸ਼ਾਸਨ ਨੂੰ ਮਤਲਬ ਮੰਗ ਕਰਦੇ ਆ ਜਾਂ ਆਪਣੇ ਮਨਪ੍ਰੀਤ ਬਾਦਲ ਜੀ ਨੂੰ ਅਪੀਲ ਵੀ ਕਰਦੇ ਆ ਵੀ ਜਿਹੜੇ ਕਰੋਨਾ ਯੋਧੇ ਅੱਜ ਸੜਕਾਂ ਤੇ ਬੈਠੇ ਨੇ, ਉਹਨਾਂ ਬਾਰੇ ਕੁਝ ਸੋਚਿਆ ਜਾਵੇ।
ਸਰ, ਮੇਰਾ ਨਾਮ ਗੁਰਮੀਤ ਕੌਰ ਹੈ, ਅਸੀਂ ਸੰਗਰੂਰ ਤੋਂ ਆਏ ਹਾਂ। ਸਰ, ਸਾਡੇ ਨਾਲ ਮਤਲਬ ਪਟਿਆਲਾ 'ਚ 15 ਦਿਨ ਹੋ ਗਏ ਧਰਨਾ ਸਾਡਾ ਕੰਟੀਨਿਊ ਚੱਲ ਰਿਹਾ ਸੀ, ਪਰ ਅਸੀਂ ਅੱਜ ਮਤਲਬ ਸਾਡੀ ਸੋਚ ਸੀ ਮਨਪ੍ਰੀਤ ਬਾਦਲ ਦੇ ਸ਼ਹਿਰ ਨੂੰ ਘਿਰਾਓ ਕਰਨਾ। ਦੇਖੋ ਨਾ, ਅਸੀਂ ਚੌਂਕ ਨੂੰ ਘੇਰਿਆ ਕੁਝ ਟਾਈਮ ਲਈ। ਉੱਥੇ ਮਤਲਬ ਪੀਆਰਟੀਸੀ ਬੱਸਾਂ ਵੱਲੋਂ ਸਾਡੇ ਨਾਲ ਬਹੁਤ ਮਾੜਾ ਸਲੂਕ ਕੀਤਾ ਗਿਆ, ਸਾਡੇ ਸਟਾਫ ਦੇ ਉੱਪਰ ਚੜਾਉਣ ਤੱਕ ਗਏ ਹਨਾ ਬੱਸਸ ਨੂੰ। ਅਸੀਂ ਨਹੀਂ ਚਾਹੁੰਦੇ ਮਤਲਬ ਉਹ ਸਰਕਾਰ ਨਾਲ ਅਸੀਂ ਧੱਕਾ ਕਰੀਏ ਜਾਂ ਉਹ ਸਾਡੇ ਨਾਲ ਕਰਨ। ਅਸੀਂ ਚਾਹੁੰਦੇ ਹਾਂ ਵੀ ਸਾਡੀ ਸੁਣਵਾਈ ਕੀਤੀ ਜਾਵੇ। ਇਸ ਕਰਕੇ ਮਨਪ੍ਰੀਤ ਬਾਦਲ ਦੇ ਸ਼ਹਿਰ 'ਚ ਆਏ ਹਾਂ ਅਸੀਂ। ਅੱਜ ਤੋਂ ਸਾਡਾ ਇੱਥੇ ਵੀ ਕੰਟੀਨਿਊ ਧਰਨਾ ਪੱਕਾ ਹੀ ਲੱਗੂਗਾ।